ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੋਸਤੋ ਵੀਡੀਓ ਫਰਮਾਉਣ ਪਹੁੰਚੇ ਹੋਏ ਆਪਾਂ ਪਿੰਡ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਦੋਸਤੋ ਮੋਗਾ ਪੈ ਜਾਂਦਾ। kittepanabde ਤੇ ਦੋਸਤੋ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਵਿੱਚ ਸਾਹਮਣੇ ਜਿਹੜਾ ਇੱਕ ਸੰਦ ਵੇਖ ਰਹੇ ਖੇਤੀਬਾੜੀ ਦਾ ਰੂਟਾਵੀਟਰ ਦੋਸਤੋ, ਇਹ ਸੇਲ ਵਾਸਤੇ ਆ। ਤੇ kittepanabde ਦੇ ਵਿੱਚ ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਵਾਂਗੇ, ਜਾਂ ਪੰਜਾਬ ਦੇ ਕਿੱਤਿਆਂ ਰਿਲੇਟਡ ਜਿਹੜੇ ਵੀ ਕਾਰੋਬਾਰ ਆ ਉਹਦੇ ਰਿਲੇਟਡ ਵੀਡੀਓ ਤੁਹਾਨੂੰ ਮਿਲਦੀ ਰਹੂਗੀ। ਜਾਂ ਆਪਣੇ ਕਾਰੋਬਾਰ ਵਿੱਚ ਵਾਧਾ ਕਰਨ ਲਈ ਜਾਂ ਇਦਾਂ ਦੀ ਕੋਈ ਵੀ ਵੀਡੀਓ ਬਣਾਉਣ ਲਈ ਤਾਂ ਮੇਰਾ ਮੋਬਾਈਲ ਨੰਬਰ 9780205213 ਉੱਪਰ ਚੱਲੀ ਜਾਂਦਾ ਦੋਸਤੋ ਸਕਰੀਨ ਤੇ, ਤੇ ਥੱਲੇ ਮਾਲਕ ਵੀਰ ਦਾ ਨੰਬਰ ਰਹੂਗਾ। ਨਵੀਂ ਕੰਡੀਸ਼ਨ 'ਚ ਰੂਟਾਵੀਟਰ ਆ, ਬਾਈ ਨਾਲ ਗੱਲ ਹੋਈ ਸੀਗੀ।
ਸੁਪਰ ਸੀਡਰ।
ਸੁਪਰ ਸੀਡਰ ਆ, ਸੌਰੀ ਸੁਪਰ ਸੀਡਰ ਆ।
ਹਾਂ,
ਤੇ ਬਾਈ ਦੱਸਦਾ ਵੀ ਕਿਸੇ ਮਜਬੂਰੀ ਕਾਰਨ ਆਪਾਂ ਵੇਚਣਾ। ਬਾਕੀ ਡਿਟੇਲ ਕੱਲੀ ਕੱਲੀ ਆਪਾਂ ਬਾਈ ਤੋਂ ਲੈਣੇ, ਕੋਸ਼ਿਸ਼ ਰਵਾਂਗੇ ਸਾਰੇ ਪੱਖ ਤੋਂ ਤੁਹਾਨੂੰ ਸੁਪਰ ਸੀਡਰ ਇਹ ਦਿਖਾਇਆ ਜਾਊਗਾ, ਪਰ ਤੁਸੀਂ ਆ ਕੇ ਦੇਖੋਗੇ ਦੋਸਤੋ ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ। ਸ਼ੁਰੂ ਕਰ ਲੈਂਦੇ ਆ, ਡਿਟੇਲ ਜਾਣਕਾਰੀ ਬਾਈ ਤੋਂ ਆਪਾਂ ਲੈ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਹੀ ਆਪਣਾ ਨਾਮ ਤੇ ਐਡਰੈਸ ਪੂਰਾ ਕਨਫਰਮ ਕਰ।
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
87259 96485।
ਠੀਕ ਆ, ਨੰਬਰ ਦੋਸਤੋ ਜਿਵੇਂ ਆਪਾਂ ਗੱਲ ਕਰੀਏ ਥੱਲੇ ਵਾਲੇ ਪਾਸੇ ਲਗਾਤਾਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਗਾ। ਲਾਈਕ ਜ਼ਰੂਰ ਕਰਕੇ ਮੇਰਾ ਹੌਸਲਾ ਵਧਾ ਦਿਓ। ਸ਼ੁਰੂ ਕਰਕੇ ਵੀ ਰੂਟਾਵੀਟਰ ਤੋਂ ਆਪਾਂ ਪਹਿਲਾਂ ਤਾਂ ਸੁਪਰ ਸੀਡਰ, ਸੌਰੀ ਵਾਰ-ਵਾਰ ਰੂਟਾਵੀਟਰ ਨਿਕਲ ਜਾਂਦਾ ਮੂੰਹ ਚੋਂ, ਸੁਪਰ ਸੀਡਰ ਆ।
ਸੁਪਰ ਸੀਡਰ ਬਾਈ,
ਤੇ ਇਹਦਾ ਵੇਚਣ ਦਾ ਕਾਰਨ ਕੀ ਬਣ ਗਿਆ ਬਈ?
ਵੇਚਣ ਦਾ ਬਾਈ ਆਪਾਂ 9 ਫੁੱਟਾ ਲੈ ਕੇ ਆਉਣਾ ਯਾਰ।
ਠੀਕ ਆ, ਠੀਕ ਆ,
ਹਾਂ, ਕਿਉਂਕਿ 9 ਫੁੱਟਾ ਲੈ ਕੇ ਆਉਣਾ, ਹੁਣ ਆਪਣਾ ਦੂਜਾ ਟਰੈਕਟਰ ਇੱਕ ਵੱਡਾ ਲੈ ਕੇ ਆਉਣਾ ਆਪਾਂ, ਉਹਦੇ ਪਿੱਛੇ 9 ਫੁੱਟਾ ਹੀ ਪਾਉਣਾ ਬਾਈ ਆਪਾਂ ਯਾਰ।
ਠੀਕ ਆ, ਠੀਕ ਆ।
ਹਾਂ,
ਸਹੀ ਦੋਸਤੋ ਬਾਈ ਦੱਸਦਾ ਵੀ 9 ਫੁੱਟਾ ਲੈ ਕੇ ਆਉਣਾ। ਤੇ ਇਹ ਕਿੰਨੇ ਫੁੱਟਾ ਇਹ?
ਇਹ 7 ਫੁੱਟ ਬਾਈ।
7 ਫੁੱਟਾ, ਠੀਕ ਆ। ਤੇ ਕਿੰਨਾ ਮਾਡਲ ਆ ਬਈ ਇਹ?
ਇਹ 23 ਮਾਡਲ ਬਾਈ।
23 ਮਾਡਲ। ਕਿਹੜੀ ਕੰਪਨੀ ਦਾ ਇਹ?
ਇਹ ਭੀਮ ਵਾਲਿਆਂ ਦਾ ਕੇਸ, ਕੇਸ ਭੀਮ ਵਾਲਾ ਬਾਈ, ਪੂਰੀ ਟੌਪ ਦੀ ਕੰਪਨੀ ਆ, ਕੋਈ ਦੇਸੀ ਨਹੀਂ ਹੈਗੀ ਕੰਪਨੀ ਆ।
ਭੀਮ ਵਾਲਿਆਂ ਦਾ ਕੇਸ। ਕੇਸ ਦੋਸਤੋ ਸਾਹਮਣੇ, ਠੀਕ ਆ। 23 ਮਾਡਲ ਇਹ ਸੁਪਰ ਸੀਡਰ ਆ। ਤੇ ਖੁਰਨੀਆਂ ਤੁਸੀਂ ਇਹਦੀਆਂ ਚੈੱਕ ਕਰ ਲਓ, ਦੋ ਖੁਰਨੀਆਂ ਲਗਭਗ ਜਿਹੜੀਆਂ, ਇੱਕ ਖਾਦ ਵਾਲੀ ਤੇ ਇੱਕ ਬੀਜ ਵਾਲੀ, ਰੇਹ ਵਾਲੀ ਲਾ ਲਓ। ਤੇ ਪੋਰ ਤੁਸੀਂ ਇਹਦੇ ਚੈੱਕ ਕਰ ਲਓ। ਰੰਗ ਰੂਪ ਤੁਹਾਨੂੰ ਆਪਾਂ ਇਹਦਾ ਦਿਖਾ ਦਿੰਦੇ ਆ। ਰੰਗ ਰੂਪ ਤੋਂ ਦੋਸਤੋ ਕੰਡੀਸ਼ਨ ਇਹਦੀ ਲਗਭਗ ਨਵੇਂ ਵਰਗੀ। ਚੱਲਿਆ ਕਿੰਨਾ ਕੁ ਬਈ ਜੇ ਗੱਲ ਕਰੀਏ ਇਹਦੀ ਚੱਲੇ ਦੀ?
ਚੱਲਿਆ ਬਾਈ ਆ ਸਾਰਾ ਮੰਨ ਕੇ ਚੱਲ ਜਾ 100-150 ਕਿੱਲਾ ਹੀ ਚੱਲਿਆ ਬਾਈ।
ਅੱਛਾ, ਠੀਕ ਆ,
ਹਾਂ ਬਾਈ, ਕਿਉਂਕਿ ਆ ਫਾਲੇ ਫੂਲੇ ਸਭ ਘਾਬੇ ਦਾ ਰੰਗ ਜਮਾ ਤੇ ਧੋਣ ਵਾਲੇ ਧੋਤਾ ਹੁੰਦਾ ਜਮਾ ਨਵਾਂ ਹੀ ਨਿਕਲਿਆ ਹੁੰਦਾ ਯਾਰ।
ਠੀਕ ਆ। ਸਹੀ ਹੈ ਦੋਸਤੋ, ਕੰਡੀਸ਼ਨ ਇਹਦੀ ਨਵੇਂ ਵਰਗੀ ਹੋਈ ਹੈ। ਜਿਹੜਾ ਤੁਸੀਂ ਸਾਹਮਣੇ ਦੇਖੋਗੇ ਫਾਲਿਆਂ ਤੇ ਜਿਹੜੇ ਇਹਨਾਂ ਤੇ ਰੰਗ ਤੁਹਾਨੂੰ ਹਜੇ ਨਾਲ ਦੇ ਦਿਖਦਾ ਉਹਨਾਂ ਤੇ। ਥੱਲੇਲੇ ਪਾਸੇ ਜਿਹੜਾ ਮਿੱਟੀ ਜ਼ਰੂਰ ਲੱਗੀ ਹੋਈ ਹੈ, ਸਾਫ਼ ਕਰਨ ਦੀ ਥੋੜੀ ਜਿਹੀ ਲੋੜ ਆ। ਰੰਗ ਦੋਸਤੋ ਥੱਲੇ ਤੁਹਾਨੂੰ ਦਿਸੀ ਹੋਣਾ, ਨਵੀਂ ਕੰਡੀਸ਼ਨ ਆ। ਤੇ ਇੱਕ ਥੋੜਾ ਪੋਰ ਜ਼ਰੂਰ ਟੁੱਟਿਆ, ਕਿਉਂਕਿ ਬਈ ਇੱਥੇ ਜਿਵੇਂ ਦੇਖਾਂਗੇ ਆਪਾਂ ਪਸ਼ੂ ਪਸ਼ੂ ਬੰਨੇ ਹੁੰਦੇ, ਕਈ ਵਾਰ ਪਸ਼ੂ ਤੋੜ ਦਿੰਦੇ ਆ। ਤੇ ਬਾਕੀ ਤੁਹਾਨੂੰ ਕੋਸ਼ਿਸ਼ ਕਰਦੇ ਆ ਸਾਰੇ ਐਂਗਲਾਂ ਤੋਂ ਆਪਾਂ ਦਿਖਾਉਣ ਦੀ, ਇਹ ਵੀ ਦਿਖਾਣਾ ਵੀ ਕਰਾਸ ਦੀ ਗੱਲ ਕਰੀਏ ਇਹਦੇ ਨਾਲ ਕਰਾਸ,
ਬੈਕ ਸਾਈਡ ਤੋਂ ਵੀ ਦਿਖਾ ਦੇ ਟਿਕਾ ਕੇ। ਕਿਉਂ ਬਾਈ ਨਾਲ ਮਿਲੂਗਾ, ਨਵਾਂ ਪਿਆ ਜਮਾ, ਜਮਾ ਨਵਾਂ
ਠੀਕ ਆ, ਕਰਾਸ ਨਾਲ ਮਿਲੂਗਾ, ਠੀਕ ਆ। ਤੇ ਹੋਰ ਮੰਨ ਕੇ ਚਲੋ ਜਿਹੜਾ ਕੰਪਨੀ ਨਾਲ, ਠੀਕ ਆ।
ਕਿਉਸ ਜਮਾ ਨਵਾਂ ਪਿਆ, ਤੇ ਇਹਦੇ ਨਾਲ ਇੱਕ ਕਿੱਟ ਆਉਂਦੀ ਹੁੰਦੀ ਨਾਲ ਰੂਟਾਵੀਟਰ ਬੰਨ੍ਹਣ ਲਈ।
ਰੂਟਾਵੀਟਰ ਬਣਨ ਲਈ।
ਹਾਂ, ਉਹ ਕਿੱਟ ਆਪਾਂ ਨਾਲ ਦੇਵਾਂਗੇ, ਰੂਟਾਵੀਟਰ ਵੀ ਬੰਨ੍ਹਦਾ ਇਹ।
ਅੱਛਾ, ਰੂਟਾਵੀਟਰ ਵੀ ਬਣ ਜਾਂਦਾ ਜੇ ਉਹ ਉੱਪਰੋਂ ਮੰਨ ਲੈ ਵੀ ਇਹਦੀ ਖੁਰਨੀ ਲਾਹ ਦਿੰਦੇ ਆਪਾਂ।
ਹਾਂ, ਖੋਰਨੀ ਲੈ ਕੇ ਸਿਸਟਮ ਸਾਰਾ ਬੈਕ ਸਾਈਡ ਤੋਂ ਲਹੂ ਇਹਦਾ।
ਠੀਕ ਆ।
ਸਾਰਾ ਲੈ ਕੇ ਤੇ ਉਹ ਫੱਟਾ ਲੱਗ ਕੇ ਕਿੱਟ ਨਾਲ ਪੈ ਕੇ ਰੂਟਾਵੀਟਰ ਚੱਲੂ।
ਠੀਕ ਆ।
ਫੁੱਲ ਵਧੀਆ ਸਫਾਈ ਆਉਂਦੀ ਆ ਰੂਟਾਵੀਟਰ ਤੇ ਵੀ ਆ।
ਲਓ ਦੋਸਤੋ, ਬਾਈ ਦੱਸਦਾ ਵੀ ਕਿੱਟ ਵੀ ਨਾਲ ਮਿਲ ਜੂਗੀ, ਆਪਾਂ ਰੂਟਾਵੀਟਰ ਵੀ ਬਣਾ ਸਕਦੇ ਹਾਂ। ਕੰਡੀਸ਼ਨ ਤੁਸੀਂ ਇਹਦੀ ਚੈੱਕ ਕਰ ਲਓ, ਰੰਗ ਪੂਰਾ ਵਧੀਆ ਤੁਹਾਨੂੰ ਨਾਲ ਦਾ ਦਿਖਦਾ ਹੋਣਾਗਾ, ਸਾਰਾ ਕੁਝ ਜੈਨੂਅਨ ਜਿੱਦਾਂ ਦਾ। ਤੇ ਬਾਕੀ ਤੁਸੀਂ ਆ ਕੇ ਦੇਖੋਗੇ, ਕੋਸ਼ਿਸ਼ ਮੇਰੀ ਰਹੂਗੀ ਤੁਹਾਨੂੰ ਹਰ ਪੱਖ ਤੋਂ ਦੋਸਤੋ ਦਿਖਾਉਣ ਦੀ।
ਬੈਕ ਸਾਈਡ ਤੋਂ ਦਿਖਾ ਦੇ ਟਿਕਾ ਕੇ।
ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਦੋਸਤੋ, ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਲਓ, 7 ਫੁੱਟਾ ਇਹ ਦੋਸਤੋ ਸੁਪਰ ਸੀਡਰ ਆ ਤੇ ਰੂਟਾਵੀਟਰ ਵੀ ਬਣ ਜਾਂਦਾ ਹੈਗਾ। ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਕਰਾਉਣਾ ਆਪਾਂ ਬਾਈ ਤੋਂ। ਇੱਕ ਵਾਰੀ ਪਿੰਡ ਦੱਸ ਦਈਏ, ਲੋਪੋ ਦੋਸਤੋ, ਨੇੜੇ ਬੱਧਨੀ ਸ਼ਹਿਰ ਰਹਿੰਦਾ ਬਾਈ ਨੂੰ, ਲੋਪੋ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਜ਼ਿਲ੍ਹਾ ਪੈਂਦਾ ਮੋਗਾ। ਤੇ ਮੁੱਲ ਦੀ ਗੱਲ ਕਰੀਏ ਬਾਈ, ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਬਾਈ ਸਣੇ ਕਿੱਟ 1,25,000 ਰੁਪਏ ਬਾਈ।
ਹੋ ਜਾਊਗਾ ਮਾਨਤਾਨ?
ਬਾਈ ਮਾਨਤਾਨ ਹੀ ਹੋਣਾ, ਕੋਈ ਆਏ ਨਹੀਂ ਕਿ ਬਈ ਲੱਖ ਦਾ ਜਾਂ 20 ਦਾ ਦੇ ਦਿਆਂਗੇ, ਕੱਲਾ ਮਾਨਤਾਨ ਆ।
ਠੀਕ ਆ, ਕੱਲਾ ਮਾਨਤਾਨ ਨਹੀਂ।
ਇੱਕ ਸੀਜ਼ਨ ਦੀ ਫੁੱਲ ਗਾਰੰਟੀ ਆ, ਕੋਈ ਨਵੇਂ ਦੀ ਨਹੀਂ ਦਿੰਦਾ।
ਅੱਛਾ
ਇਹਦੀ ਆਪਾਂ ਇੱਕ ਸੀਜ਼ਨ ਦੀ ਫੁੱਲ ਗਾਰੰਟੀ ਦਿੰਦੇ ਹਾਂ, ਕਣਕ ਦੇ ਸੀਜ਼ਨ ਦੀ ਫੁੱਲ ਗਾਰੰਟੀ ਆ।
ਅੱਛਾ, ਇੱਕ ਸੀਜ਼ਨ ਦੀ ਗਾਰੰਟੀ ਦਿੰਦੇ ਆ ਵੀ ਚਲਾ ਲੈ, ਕੋਈ ਨੁਕਸ ਨਹੀਂ ਨਿਕਲਦਾ।
ਬਾਈ ਨਿਕਲਦਾ ਹੀ ਨਹੀਂ, ਕਿਉਂਕਿ ਨੁਕਸ ਨਹੀਂ ਨਵੇਂ ਚ ਕੀ ਨਿਕਲੇ ਹੋਊ ਬਾਈ।
ਠੀਕ ਆ।
ਹੁਣ ਸਾਈਡਾਂ ਵਾਲਾ ਤੇਲ ਆ, ਤੇਲ ਕੋਈ ਵੀ ਚੈੱਕ ਕਰ ਲੈ, ਨਵਾਂ ਪਿਆ ਜਮਾ, ਬਿਲਕੁਲ ਨਵਾਂ ਤੇਲ ਪਿਆ।
ਠੀਕ ਆ। ਠੀਕ ਆ। ਠੀਕ ਆ। ਦੋਸਤੋ, ਆਮ ਤੌਰ ਤੇ ਆਪਾਂ ਸੁਣਦੇ ਹਾਂ ਜਦੋਂ ਆਪਾਂ ਨਵਾਂ ਚੀਜ਼ ਕੋਈ ਵੀ ਨਵਾਂ ਸੰਦ ਲੈਂਦੇ ਆ ਤੇ ਕੰਪਨੀ ਵਾਲੇ ਵੀ ਇੰਨੀ ਗਾਰੰਟੀ ਨਹੀਂ ਦਿੰਦੇ ਜਿੰਨੀ ਬਾਈ ਨੇ ਗਾਰੰਟੀ ਦੇਤੀ। ਬਾਈਆਂ ਦਾ ਵੀ ਇੱਕ ਸੀਜ਼ਨ ਦੀ ਫੁੱਲ ਗਾਰੰਟੀ ਆ, 1,25,000 ਦੋਸਤੋ, ਇਹਦੇ ਚ ਮਾਣ ਤਾਣ ਹੀ ਹੋਣਾਗਾ। ਨੰਬਰ ਬਾਈ ਦਾ ਥੱਲੇ ਸਕਰੀਨ ਤੇ ਚੱਲਦਾ ਰਹੂਗਾ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਸਟ ਤੱਕ ਬਣੇ ਰਹਿਣ ਲਈ ਧੰਨਵਾਦ ਬਾਈ।
ਧੰਨਵਾਦ ਬਾਈ।